ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਵਨ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਤਿੰਨ ਕੁ ਵਜੇ ਦਾ ਟਾਈਮ ਸੀਗਾ ਇਹ, ਤੇ ਮੈਂ ਇੱਥੇ ਪੱਖੀ ਸਾਫ਼ ਕਰ ਰਹੀ ਸੀਗੀ। ਡਸਟ ਬਹੁਤ ਜ਼ਿਆਦਾ ਹੋਈ ਪਈ ਸੀ ਇਸ 'ਤੇ, ਤੇ ਪਹਿਲਾਂ ਮੈਂ ਇਸ ਦੀ ਜਾਲੀ ਨੂੰ ਖੋਲ੍ਹ ਲਿਆ ਸੀਗਾ ਪੇਚਕਸ ਦੀ ਮਦਦ ਦੇ ਨਾਲ। ਕਾਲੀ ਹੋਈ ਪਈ ਸੀ ਪੱਖੀ ਬਿਲਕੁਲ, ਤੇ ਹਵਾ ਦਾ ਵੀ ਫਰਕ ਪੈ ਜਾਂਦਾ ਜਦੋਂ ਇਸ ਦੇ ਉੱਪਰ ਇੰਨੀ ਡਸਟ ਹੋ ਜਾਂਦੀ ਹੈ। ਤੇ ਪਹਿਲਾਂ ਮੈਂ ਇਸ ਨੂੰ ਬਰੱਸ਼ ਦੀ ਮਦਦ ਦੇ ਨਾਲ ਜਿਹੜੀ ਡਸਟ ਇਸ ਦੇ ਉੱਪਰ ਤੇ ਉਸ ਨੂੰ ਝਾੜ ਲੂੰਗੀ ਕਿਰਾ ਮੋਟੀ ਮੋਟੀ, ਤੇ ਉਸ ਤੋਂ ਬਾਅਦ ਇਸ ਨੂੰ ਸਾਫ਼ ਕਰਾਂਗੇ। ਬਰੱਸ਼ ਦੇ ਨਾਲ ਹੀ ਇੰਨੀ ਡਸਟ ਲਹਿ ਗਈ ਹੈ, ਤੇ ਫਿਰ ਵੀ ਫਰ ਦੇਖ ਲਓ ਕਿੰਨੇ ਕਾਲੇ ਹੋਏ ਪਏ ਹੈਗੇ। ਡਸਟ ਕਿਰਾ ਮੈਂ ਚੱਕ ਦੂੰਗੀ। ਤੇ ਉਸ ਤੋਂ ਬਾਅਦ ਪਾਣੀ ਗਰਮ ਧਰਤਾ ਸੀ ਮੈਂ, ਤੇ ਗਰਮ ਪਾਣੀ ਦੇ ਵਿੱਚ ਸਰਫ ਪਾ ਲਿਆ ਸੀਗਾ, ਤੇ ਬਰੱਸ਼ ਦੀ ਮਦਦ ਦੇ ਨਾਲ ਇਹ ਜਾਲੀ ਨੂੰ ਤਾਂ ਚੰਗੀ ਤਰ੍ਹਾਂ ਧੋ ਦੂੰਗੀ, ਤੇ ਬਾਕੀ ਦੂਸਰੇ ਨੂੰ ਆਪਾਂ ਜ਼ਿਆਦਾ ਪਾਣੀ ਵੀ ਨਹੀਂ ਲਾ ਸਕਦੇ ਦੂਸਰੀ 'ਤੇ, ਕਿਉਂਕਿ ਫਿਰ ਚੀਜ਼ ਦੇ ਵਿੱਚੋਂ ਕਰੰਟ ਕਈ ਵਾਰੀ ਆਉਣ ਲੱਗ ਜਾਂਦਾ, ਬਿਜਲੀ ਵਾਲੀ ਚੀਜ਼ ਦੇ ਵਿੱਚੋਂ ਪਤਾ ਨਹੀਂ ਲੱਗਦਾ ਗਾ। ਤੇ ਚੰਗੀ ਤਰ੍ਹਾਂ ਇਸ ਨੂੰ ਸਾਫ਼ ਕਰਕੇ ਤੇ ਧੋ ਦੂੰਗੀ। ਉਸ ਤੋਂ ਬਾਅਦ ਫਰਾਂ ਦੇ ਉੱਪਰ ਵੀ ਬਰੱਸ਼ ਦੀ ਮਦਦ ਦੇ ਨਾਲ ਪਾਣੀ ਵੈਸੇ ਜ਼ਿਆਦਾ ਨਹੀਂ ਲੱਗਣ ਦਿੱਤਾ ਸੀਗਾ, ਤੇ ਪਰ ਫਿਰ ਵੀ ਉਸ ਤੋਂ ਬਾਅਦ ਮੈਂ ਕਲੀਨ ਕਰ ਦੂੰਗੀ, ਸੁੱਕੇ ਕੱਪੜੇ ਦੇ ਨਾਲ ਸਾਫ਼ ਕਰ ਦਾਂਗੇ ਇੱਕ ਵਾਰੀ। ਇੱਕ ਵਾਰੀ ਕੱਪੜਾ ਥੋੜ੍ਹਾ ਜਿਹਾ ਗਿੱਲਾ ਕਰਕੇ ਤੇ ਸੁੱਚ ਵਗੈਰਾ ਸਾਫ਼ ਚੰਗੀ ਤਰ੍ਹਾਂ ਕਰਕੇ, ਤੇ ਉਸ ਤੋਂ ਬਾਅਦ ਮੈਂ ਸੁੱਕੇ ਕੱਪੜੇ ਦੇ ਨਾਲ ਇਸ ਨੂੰ ਸਾਫ਼ ਕਰਕੇ ਤੇ ਕੱਸ ਕੇ ਰੱਖਤਾ ਸੀ। ਤੇ ਪੱਖੀ ਦਾ ਤਾਂ ਐਂ ਲੱਗਦਾ ਸੀ ਜਿਵੇਂ ਬਿਲਕੁਲ ਨਵੀਂ ਲਿਆਂਦੀ ਹੁੰਦੀ ਹੈਗੀ। ਬਹੁਤ ਜ਼ਿਆਦਾ ਹਾਲਤ ਖਰਾਬ ਹੋਈ ਪਈ ਸੀ ਇਸਦੀ, ਰੋਜ਼ ਸੋਚ ਲੈਂਦੀ ਸੀ ਬਸ। ਤੇ ਉਸ ਤੋਂ ਬਾਅਦ ਇਹ ਸਾਢੇ ਕੁ ਚਾਰ ਦਾ ਟਾਈਮ ਆ, ਤੇ ਕੱਪੜੇ ਪ੍ਰੈਸ ਕਰਨ ਵਾਲੇ ਸੀਗੇ ਕੁਛ ਤਾਂ, ਤੇ ਕੁਛ ਤੈਹਾਂ ਲਾਉਣ ਵਾਲੇ ਸੀ। ਕੱਲ੍ਹ ਵਾਲੇ ਕੱਪੜੇ ਵੀ ਪਏ ਸੀ, ਉਹਨਾਂ ਦੀਆਂ ਵੀ ਤੈਹਾਂ ਨਹੀਂ ਕੀਤੀਆਂ ਸੀ, ਕਿਉਂਕਿ ਕੱਲ੍ਹ ਸਾਰਾ ਦਿਨ ਬਸ ਹਲਕੀ ਹਲਕੀ ਬਾਰਿਸ਼ ਜਿਹੀ ਹੋਈ ਗਈ ਤੇ ਕੱਪੜੇ ਚੰਗੀ ਤਰ੍ਹਾਂ ਸੁੱਕੇ ਨਹੀਂ ਸੀਗੇ। ਤੇ ਉਹਨਾਂ ਨੂੰ ਵੀ ਅੱਜ ਮੈਂ ਕੁਛ ਤਾਂ ਜਿਹੜੇ ਪ੍ਰੈਸ ਕਰਨ ਵਾਲੇ ਆ ਪ੍ਰੈਸ ਕਰ ਦੂੰਗੀ, ਤੇ ਬਾਕੀ ਜਿਹੜੇ ਤੈਹਾਂ ਕਰਨ ਵਾਲੇ ਆ ਤੇ ਉਹਨਾਂ ਨੂੰ ਤੈਹਾਂ ਕਰਕੇ ਤੇ ਰੱਖ ਦੂੰਗੀ। ਉਸ ਤੋਂ ਬਾਅਦ ਬਸ ਬੱਚਿਆਂ ਦਾ ਟਾਈਮ ਹੋ ਜਾਊਗਾ ਆਉਣ ਦਾ।
ਕੱਪੜੇ ਪ੍ਰੈਸ ਹੋ ਗਏ ਸੀਗੇ ਅਤੇ ਤੈਹਾਂ ਕਰਨ ਵਾਲੇ ਸੀ ਜਿਹੜੇ, ਉਹਨਾਂ ਦੀਆਂ ਤੈਹਾਂ ਕਰਤੀਆਂ ਸੀ ਅਤੇ ਹੁਣ ਇਹਨਾਂ ਨੂੰ ਮੈਂ ਆਪੋ ਆਪਣੀ ਜਗ੍ਹਾ 'ਤੇ ਰੱਖ ਦੂੰਗੀ। ਅਤੇ ਅਰਮਾਨ ਆ ਗਿਆ ਸੀਗਾ ਇੱਥੇ, ਪੰਜ ਕੁ ਵਜੇ ਦਾ ਟਾਈਮ ਸੀਗਾ ਇਹ, ਪੰਜ ਵਜੇ ਅਰਮਾਨ ਆ ਜਾਂਦਾ ਗਾ। ਉਸ ਤੋਂ ਬਾਅਦ ਬਸ ਚਾਹ ਪਾਣੀ ਬਣਾਉਂਗੀ ਮੈਂ। ਸਾਢੇ ਕੁ ਪੰਜ ਦਾ ਟਾਈਮ ਸੀ ਅਤੇ ਇੱਥੇ ਮੈਂ ਚਾਹ ਧਰ ਲਈ ਸੀ। ਪ੍ਰਭ ਵੀ ਪੌਣੇ ਕੁ ਛੇ ਵਜੇ ਆ ਜਾਂਦੀ ਹੁੰਦੀ ਹੈਗੀ ਅਤੇ ਬਸ ਚਾਹ ਪਾ ਕੇ ਦੇ ਦਾਂਗੇ ਬੱਚਿਆਂ ਨੂੰ, ਚਾਹ ਪੀ ਲੈਣਗੇ, ਕਿਉਂਕਿ ਰੋਟੀ ਦਾ ਟਾਈਮ ਤਾਂ ਇਹ ਹੁੰਦਾ ਨਹੀਂ ਗਾ। ਕਈ ਵਾਰੀ ਤਾਂ ਮੈਂ ਕੋਈ ਨਾ ਕੋਈ ਚੀਜ਼ ਜਾਂ ਦਲੀਆ ਬਣਾ ਦਿੰਦੀ ਹੁੰਦੀ ਹਾਂ ਜਾਂ ਸੇਵੀਆਂ ਵਗੈਰਾ ਬਣਾ ਦਿੰਦੀ ਹੁੰਦੀ ਹਾਂ ਅਤੇ ਕਈ ਵਾਰੀ ਬੱਚੇ ਕਹਿੰਦੇ ਚਾਹ ਪੀਣੀ ਆ। ਅਤੇ ਉਸ ਤੋਂ ਬਾਅਦ ਇਹ ਚਾਹ ਵਾਲੇ ਬਰਤਨ ਸੀਗੇ ਅਤੇ ਬਾਕੀ ਬੱਚਿਆਂ ਦੀਆਂ ਵਾਟਰ ਬੋਟਲਾਂ, ਪ੍ਰਭ ਵੀ ਆ ਗਈ ਸੀਗੀ। ਪ੍ਰਭ ਦੋ ਲੈ ਕੇ ਜਾਂਦੀ ਹੁੰਦੀ ਹੈ ਵਾਟਰ ਬੋਟਲ, ਉਹ ਕਹਿੰਦੀ ਮੰਮੀ ਵੀ ਪਿਆਸ ਜ਼ਿਆਦਾ ਲੱਗਦੀ, ਫਿਰ ਪਾਣੀ ਖਤਮ ਹੋ ਜਾਂਦਾ ਇੱਕ ਦੇ ਵਿੱਚੋਂ, ਉਹਦੇ ਟੀਚਰ ਫਿਰ ਕਲਾਸ ਦੇ ਵਿੱਚੋਂ ਬਾਹਰ ਜ਼ਿਆਦਾ ਜਾਣ ਨਹੀਂ ਦਿੰਦੇ ਗੇ। ਅਤੇ ਹੁਣ ਬਰਤਨ ਚੱਕ ਦੂੰਗੀ ਸਾਰੇ ਅਤੇ ਉਸ ਤੋਂ ਬਾਅਦ ਬਸ ਧੂਪ ਜੋਤ ਦਾ ਟਾਈਮ ਹੋ ਜਾਊਗਾ। ਬਰਤਨ ਸਾਰੇ ਚੱਕਤੇ ਸੀ ਮੈਂ ਇੱਥੇ ਅਤੇ ਬਸ ਉਸ ਤੋਂ ਬਾਅਦ ਸਾਢੇ ਕੁ ਛੇ ਦਾ ਟਾਈਮ ਆ ਇੱਥੇ ਅਤੇ ਮੈਂ ਧੂਪ ਜੋਤ ਲਾ ਕੇ ਅਤੇ ਪਾਠ ਕਰ ਲੂੰਗੀ। ਹੁਣ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰ ਲਾਂਗੇ ਦਸ ਮਿੰਟ। ਉਸ ਤੋਂ ਬਾਅਦ ਇਹ ਸੱਤ ਕੁ ਦਾ ਟਾਈਮ ਹੈਗਾ, ਮੈਂ ਪਾਠ ਕਰ ਲਿਆ ਸੀਗਾ ਅਤੇ ਅਰਮਾਨ ਦੇ ਪਾਪਾ ਵੀ ਆ ਗਏ ਸੀ, ਦੁੱਧ ਲੈ ਕੇ ਆਏ ਸੀ ਉਹ ਨੇ ਸਬਜ਼ੀ। ਦੁੱਧ ਮੈਂ ਕੱਢ ਕੇ ਗਰਮ ਹੋਣ ਵਾਸਤੇ ਰੱਖ ਦੂੰਗੀ, ਨਾਲੇ ਸਬਜ਼ੀ ਚੱਕ ਦੂੰਗੀ ਇੱਥੋਂ, ਸੈਲਫ ਨੂੰ ਵਿਹਲੀ ਕਰ ਲੂੰਗੀ ਅਤੇ ਉਸ ਤੋਂ ਬਾਅਦ ਮੈਂ ਆਟਾ ਗੁੰਨੂੰਗੀ। ਨਾਰੀਅਲ ਪਾਣੀ ਲੈ ਕੇ ਆਏ ਸੀ ਇਹ ਪੀਣ ਨੂੰ ਅਤੇ ਪਹਿਲਾਂ ਨਾਰੀਅਲ ਪਾਣੀ ਪੀਊਂਗੀ, ਉਸ ਤੋਂ ਬਾਅਦ ਮੈਂ ਆਟਾ ਗੁੰਨੂੰਗੀ। ਸਬਜ਼ੀ ਚੱਕ ਕੇ ਇੱਥੋਂ ਫਰਿੱਜ 'ਚ ਰੱਖ ਦਾਂਗੇ। ਅਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ। ਜੇਕਰ ਆਪਣੀ ਵੀਡੀਓ ਪਸੰਦ ਆਉਂਦੀ ਹੁੰਦੀ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ। ਜੇਕਰ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।